ਚੀਚਾ ਅੰਮ੍ਰਿਤਸਰ ਵਿੱਚ ਆਹ ਜਿਹੜੀ ਬਿਲਡਿੰਗ ਦੇਖ ਰਹੇ ਹਾਂ, ਤਕਰੀਬਨ ਇਹ ਸਰ ਬਖਸ਼ੀਸ਼ ਸਿੰਘ ਜੀ ਤੇ ਕਰਨ ਸਿੰਘ ਹੋਰੀ ਜਿਹੜੇ ਦੋਨੋਂ ਭਰਾ ਨੇ ਯੂ ਐਸ ਏ, ਸੋ ਉਹਨਾਂ ਦੇ ਸਹਿਯੋਗ ਨਾਲ ਇਹ ਜਿਹੜੀ ਬਿਲਡਿੰਗ ਆਲੀਸ਼ਾਨ ਬਣਾਈ ਗਈ ਹੈ, ਜਿੱਥੇ ਕਿ ਉਚੇਰੀ ਸਿੱਖਿਆ ਦਿੱਤੀ ਜਾਣੀ ਹੈ। ਹੈਲਥ ਦੇ ਉੱਤੇ ਹੋ ਗਿਆ ਜਾਂ ਤੁਹਾਡਾ ਮੈਡੀਕਲ ਫੈਸਿਲਿਟੀਜ਼ ਹੋ ਗਈਆਂ, ਐਜੂਕੇਸ਼ਨ ਫੈਸਿਲਿਟੀਜ਼ ਹੋ ਗਈਆਂ, ਇਹ ਸਾਰੀਆਂ ਕਾਫੀ ਸੋਲਾਂ ਸਤਾਰਾਂ ਕੰਮ ਨੇ ਜਿਹੜੇ ਇਹਨਾਂ ਨੇ ਉਲੀਕੇ ਹੋਏ ਨੇ। ਇਹ ਵਾਰੀ-ਵਾਰੀ ਕਰਕੇ ਸਾਰੇ ਜਿਹੜੇ ਪ੍ਰੋਜੈਕਟ ਇੱਥੇ ਸ਼ੁਰੂ ਹੋਣਗੇ। ਇੱਥੇ ਇਸ ਤਰ੍ਹਾਂ ਹੀ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਸ ਤਰ੍ਹਾਂ ਸਾਡੀਆਂ ਲੈਬੋਰਟਰੀਜ਼ ਦੇ ਸਾਡੇ ਪ੍ਰੋਜੈਕਟ ਚੱਲ ਰਹੇ ਨੇ, ਪਚਾਨਵੇਂ ਛਿਆਨਵੇਂ ਲੈਬੋਰਟਰੀ ਸਾਡੀਆਂ ਖੁੱਲ੍ਹ ਚੁੱਕੀਆਂ ਨੇ। ਸੋ ਅੱਜ ਇੱਥੇ ਇਸ ਚੀਜ਼ ਨੂੰ ਦੇਖਦੇ ਹਾਂ, ਅੱਜ ਇੱਥੇ ਵੀ ਇੱਕ ਲੈਬੋਰਟਰੀ ਜਿਹੜੀ ਹੈ ਉਹ ਖੋਲ੍ਹ ਦਿੱਤੀ ਗਈ ਹੈ, ਜਿਹੜੀ ਕਿ ਪਬਲਿਕ ਨੂੰ ਸਮਰਪਿਤ ਹੋ ਗਈ ਹੈ। ਅੱਜ ਤੋਂ ਇਹਨੇ ਕੰਮ ਕਰਨਾ ਸ਼ੁਰੂ ਅ, ਕਰ ਦਿੱਤਾ ਹੈ। ਹੋਰ ਕੁਝ ਡਿਮਾਂਡ ਸੀ, ਜਿੱਦਾਂ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ। ਅੱਜ ਸਾਰੇ ਅਸੀਂ ਦੇਖ ਰਹੇ ਹਾਂ ਕਿ ਬੱਚੇ ਸਾਡੇ ਸਾਰੇ ਬਾਹਰ ਭੱਜਦੇ ਜਾ ਰਹੇ ਨੇ, ਇੱਥੇ ਬੱਚੇ ਮਿਲਦੇ ਹੀ ਨਹੀਂ ਆਪਾਂ ਨੂੰ। ਈਵਨ ਅਸੀਂ ਚੰਡੀਗੜ੍ਹ 'ਚ ਇੱਕ ਸੈਂਟਰ ਚਲਾ ਰਹੇ ਹਾਂ, ਜਿੱਥੇ ਸਾਡੇ ਕੋਲ ਅ, ਅਸੀਂ ਕੋਚਿੰਗ ਸੈਂਟਰ ਸਾਡਾ ਅਸੀਂ ਦੇ ਰਹੇ ਹਾਂ, ਤੇ ਉੱਥੇ ਪੰਜਾਬ 'ਚੋਂ ਬੱਚੇ ਨਹੀਂ ਮਿਲਦੇ। ਹੁਣ ਸਾਨੂੰ ਬਤਾਲੀ ਬੱਚੇ ਇਸ ਵੇਲੇ ਸਾਡੇ ਕੋਲ ਹੋਏ ਨੇ ਸਾਰੇ, ਉਹਨਾਂ 'ਚੋਂ ਸਿਰਫ ਦੋ ਬੱਚੇ ਪੰਜਾਬ ਦੇ ਨੇ, ਬਾਕੀ ਬਾਕੀ ਸਟੇਟਾਂ ਦੇ ਨੇ। ਅਸੀਂ ਨਾ ਤਾਂ ਉਹਨਾਂ ਨੂੰ ਵੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸੈਂਟਰ ਖੋਲ੍ਹਿਆ ਤੇ ਚਲਾਉਣਾ, ਤੇ ਅਸੀਂ ਨਾ ਨਹੀਂ ਕਰ ਸਕਦੇ ਕਿਸੇ ਨੂੰ। ਲੇਕਿਨ ਇਹੀ ਅਫਸੋਸ ਹੈ ਕਿ ਸਾਡੇ ਬੱਚੇ ਹੀ ਨਹੀਂ ਸਾਡੇ ਸਕੂਲ ਕੱਢ ਰਹੇ ਆਪਾਂ। ਸੋ ਇਸ ਤਰੀਕੇ ਨਾਲ ਕੰਪਿਊਟਰ ਸੈਂਟਰ, ਸਿਲਾਈ ਸੈਂਟਰ ਦੀਆਂ ਦੀ ਮੰਗ ਸੀ, ਉਹ ਵੀ ਅਸੀਂ ਕਰ ਰਹੇ ਹਾਂ ਕਿ ਬਹੁਤ ਜਲਦੀ ਹੀ ਅਸੀਂ ਉਹ ਵੀ ਖੋਲ੍ਹ ਦਾਂਗੇ। ਇਸ ਤੋਂ ਇਲਾਵਾ ਵੀ ਜਿਹੜੀਆਂ ਹੋਰ ਫੈਸਿਲਿਟੀਜ਼ ਹੈਗੀਆਂ, ਜਿੱਦਾਂ ਮੈਡੀਕਲ ਦੀਆਂ, ਅੱਜ ਇਹਨਾਂ ਨੇ ਡਾਕਟਰ ਰੱਖ ਲਿਆ ਇੱਥੇ, ਇੱਕ ਲੈਬ ਖੁੱਲ੍ਹ ਗਈ ਹੈ। ਇਸ ਤੋਂ ਇਲਾਵਾ ਜੋ ਫੈਸਿਲਿਟੀਜ਼ ਅਸੀਂ ਸਮਝਾਂਗੇ ਇੱਥੇ ਹੋਰ ਚਾਹੀਦੀਆਂ ਨੇ ਪਬਲਿਕ ਨੂੰ, ਉਹ ਟਰੱਸਟ ਵੱਲੋਂ ਅਸੀਂ ਜ਼ਰੂਰ ਇਹਨਾਂ ਨੂੰ ਮੁਹੱਈਆ ਕਰਾਵਾਂਗੇ।
ਇਹ ਜੀ ਗੁਰੂ ਨਾਨਕ ਸਿੱਖਿਆ ਤੇ ਸੇਵਾ ਕੇਂਦਰ ਦਾ ਉਦਘਾਟਨ ਭਗਨਾ ਤੋਂ ਚੀਚਾ ਰੋਡ ਦੇ ਉੱਪਰ ਸ਼ੁਰੂ ਕੀਤਾ ਗਿਆ ਵਾ, ਜਿਹਦੇ ਵਿੱਚ ਅਸੀਂ ਦੋ ਪ੍ਰੋਜੈਕਟ ਲੈ ਕੇ ਚੱਲੇ ਸੀ, ਜਿਹਦੇ ਵਿੱਚ ਸਿੱਖਿਆ ਤੇ ਸਿਹਤ ਨੂੰ ਅਸੀਂ ਅੱਗੇ ਲੈ ਕੇ ਚੱਲੇ ਸੀ। ਔਰ ਸਿੱਖਿਆ ਦੇ ਵਿੱਚ ਸਾਡੀ ਮੋਟੋ ਇਹ ਸੀ ਕਿ ਅਸੀਂ ਬੱਚਿਆਂ ਨੂੰ ਘੱਟੋ ਘੱਟ ਜਿਹੜੀ ਆਉਣ ਵਾਲੀ ਐਗਜ਼ਾਮੀਨੇਸ਼ਨ ਆ ਉਹਦੀ ਤਿਆਰੀ ਕਰਵਾ ਸਕੀਏ, ਵੱਖ ਵੱਖਰੇ ਕੰਪੀਟੀਸ਼ਨ ਲੜਾ ਸਕੀਏ, ਔਰ ਉਹਦੇ ਨਾਲ ਹੀ ਸਿਹਤ ਸੰਬੰਧੀ ਅਸੀਂ ਸਹੂਲਤਾਂ ਦੇਣਾ ਚਾਹੁੰਦੇ ਹਾਂ, ਕਿਉਂਕਿ ਅੱਜ ਸਾਡੇ ਲੋਕ ਬਹੁਤ ਪਛੜੇ ਹੋਏ ਆ, ਆਪਣੀ ਬੇਸਿਕ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਉਸ ਤੋਂ ਵੀ ਵਾਂਝੇ ਰਹਿ ਗਏ ਸੀ। ਉਹਦੀਆਂ ਸਹੂਲਤ ਸ਼ੁਰੂਆਤ ਕੀਤੀ ਹੈ। ਔਰ ਡਾਕਟਰ ਓਬਰਾਏ ਸਾਹਿਬ ਅੱਜ ਆਏ ਸੀ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਵੱਲੋਂ ਅੱਜ ਜਿਹੜੀ ਕਲੀਨਿਕਲ ਲੈਬ ਸਾਨੂੰ ਦਿੱਤੀ ਗਈ ਹੈ, ਮੈਂ ਸਮਝਦਾ ਕਿ ਇਹ ਸਾਡੇ ਇਲਾਕੇ ਵਾਸਤੇ ਇੱਕ ਬਹੁਤ ਵੱਡੀ ਦੇਣ ਹੋਵੇਗੀ ਕਿ ਉਹ ਟੈਸਟ ਜਿਹੜੇ ਇੱਥੇ ਤੁਹਾਨੂੰ ਪਤਾ ਹੈ ਇੱਕ ਹਜ਼ਾਰਾਂ ਰੁਪਇਆਂ 'ਚ ਹੁੰਦੇ ਆ, ਉਹ ਇਕਨੋਮਿਕਲ ਰੇਟ ਦੇ ਵਿੱਚ ਸਾਡੇ ਸਾਰੇ ਟੈਸਟ ਕੀਤੇ ਜਾਣਗੇ ਮਾਹਿਰ ਡਾਕਟਰਾਂ ਦੇ ਵੱਲੋਂ, ਔਰ ਵਧੀਆ ਲੇਟੈਸਟ ਮਸ਼ੀਨਾਂ ਸਾਨੂੰ ਦਿੱਤੀਆਂ ਗਈਆਂ ਨੇ। ਸੋ ਇਸ ਇਲਾਕੇ ਦਾ ਔਰ ਇਸ ਬਾਰਡਰ ਬੈਲਟ ਦਾ ਵੀ ਜਿੱਥੇ ਬਹੁਤ ਹੀ ਲੋਕ ਪਛੜੇ ਹੋਏ ਨੇ ਸਿੱਖਿਆ ਤੇ ਸਿਹਤ ਪੱਖੋਂ, ਸਾਡੀ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਸਿਹਤ ਤੇ ਸਿੱਖਿਆ ਨੂੰ ਅਸੀਂ ਪ੍ਰਮੋਟ ਕਰ ਸਕੀਏ ਔਰ ਅੱਗੇ ਲੈ ਕੇ ਜਾ ਸਕੀਏ। ਔਰ ਇਹੋ ਜਿਹੇ ਜਿੱਦਾਂ ਡਾਕਟਰ ਡਾਕਟਰ ਬਖਸ਼ੀਸ਼ ਸਿੰਘ ਜੀ ਸੰਧੂ, ਸਰਦਾਰ ਕਾਰਜ ਸਿੰਘ ਜੀ ਯੂ ਐਸ ਏ ਤੋਂ ਜਿਹੜੇ ਬੈਠੇ ਨੇ, ਉਹਨਾਂ ਵੱਲੋਂ ਸਾਰਾ ਸਾਨੂੰ ਯੋਗਦਾਨ ਕੀਤਾ ਗਿਆ ਔਰ ਅੱਜ ਯੋਗਦਾਨ ਸਾਨੂੰ ਡਾਕਟਰ ਐਸ ਪੀ ਐਸ ਓਬਰਾਏ ਸਾਹਿਬ ਨਾਲ ਮਿਲਿਆ ਹੈ। ਉਹਨਾਂ ਨੇ ਸਾਨੂੰ ਇਹ ਲੈਬ ਦਿੱਤੀ ਹੈ ਔਰ ਅੱਗੇ ਵੀ ਇਹਨਾਂ ਨੂੰ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਕੰਪਿਊਟਰ ਸੈਂਟਰ ਅਤੇ ਸਿਲਾਈ ਸੈਂਟਰ ਜਿਹੜੀ ਹੈ ਉਹ ਵੀ ਛੇਤੀ ਸ਼ੁਰੂਆਤ ਕੀਤਾ ਜਾਊਗਾ, ਤਾਂ ਕਿ ਬੱਚਿਆਂ ਨੂੰ ਕੰਪਿਊਟਰ 'ਚ ਨਿਪੁੰਨ ਕੀਤਾ ਜਾਵੇ ਅਤੇ ਬੱਚੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਐਜੂਕੇਸ਼ਨ ਪੂਰੀ ਕਰ ਚੁੱਕੀ ਹੈ, ਉਹਨਾਂ ਨੂੰ ਘੱਟੋ ਘੱਟ ਕੁਛ ਨਾ ਕੁਛ ਸੈਲਫ ਆਪਣੀ ਉਹ ਕਮਾਈ ਕਰ ਸਕਣ, ਕੋਈ ਕੋਈ ਨਾ ਕੋਈ ਸਾਧਨ ਬਣਾ ਸਕਣ ਕਿ ਉਹ ਆਪਣੇ ਘਰ ਦੇ ਵਿੱਚ ਸਿਲਾਈ ਦਾ ਰੁਜ਼ਗਾਰ ਸ਼ੁਰੂ ਕਰ ਸਕਣ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਹੋਰੀ ਹੈ, ਜਿੱਥੇ ਚੀਚਾ ਪਿੰਡ ਪਹੁੰਚੇ ਨੇ, ਜਿੱਥੇ ਲੰਗਰ ਚਲੇ ਗੁਰਸ਼ਬਦ ਸੰਸਥਾ ਜਿਹੜੀ ਜਿਹੜੀ ਪਹਿਲਾਂ ਧਾਰਮਿਕ ਖੇਤਰ ਦੇ ਵਿੱਚ ਕੰਮ ਕਰਦੀ ਸੀ, ਬਾਅਦ ਦੇ ਵਿੱਚ ਇਹਨਾਂ ਨੇ ਬੱਚਿਆਂ ਨੂੰ ਮੁੱਖ ਰੱਖ ਕੇ, ਉਹਨਾਂ ਦੇ ਭਵਿੱਖ ਨੂੰ ਮੁੱਖ ਰੱਖ ਕੇ ਸਿੱਖਿਆ ਤੇ ਸਿਹਤ ਉਹ ਸਹੂਲਤਾਂ ਵੀ ਇੱਥੇ ਦੇਣੀਆਂ ਸ਼ੁਰੂ ਕੀਤੀਆਂ ਨੇ। ਗੁਰੂ ਨਾਨਕ ਸੇਵਾ ਤੇ ਸਿੱਖਿਆ ਕੇਂਦਰ ਨਾਂ ਦੀ ਜਿਹੜੀ ਇਹ ਬਿਲਡਿੰਗ ਬਣੀ ਆ, ਕੇਂਦਰ ਬਣਿਆ, ਬਹੁਤ ਆਲੀਸ਼ਾਨ, ਬਹੁਤ ਵਧੀਆ ਇਹ ਇਮਾਰਤ ਆ ਸਾਰੀ। ਇਸ ਇਲਾਕੇ ਦੇ ਵਿੱਚ, ਪੇਂਡੂ ਖੇਤਰ ਦੇ, ਨਰੋਲ ਪੇਂਡੂ ਖੇਤਰ ਦੇ ਵਿੱਚ ਇਹ ਬੜਾ ਵੱਡਾ ਯੋਗਦਾਨ ਆ ਸੰਸਥਾ ਵੱਲੋਂ। ਅੱਜ ਓਬਰਾਏ ਸਾਹਿਬ ਆਏ ਸੀਗੇ ਜਿਹੜੀਆਂ ਸਿਲਸਿਲਾ ਸੰਨੀ ਓਬਰਾਏ ਕਲੀਨਿਕਲ ਲੈਬਸ ਖੋਲ੍ਹਣ ਦਾ, ਜਿਹੜੀਆਂ ਕਿ ਬਾਜ਼ਾਰ ਨਾਲੋਂ ਬਹੁਤ ਘੱਟ ਕੀਮਤ ਤੇ, ਜਿਹਨੂੰ ਨੋ ਪ੍ਰੋਫਿਟ ਨੋ ਲਾਸ ਕਹਿ ਸਕਦੇ ਅਸੀਂ, ਉਹਨਾਂ ਕੀਮਤਾਂ ਤੇ ਜਿਹੜੇ ਸਿਹਤ ਦੇ ਬੁਨਿਆਦੀ ਟੈਸਟ ਜਿਹੜੇ ਕਰਦੀਆਂ ਨੇ, ਉਹਦਾ ਕੋਈ ਲਗਭਗ ਨੱਬੇ ਪਚਾਨਵੇਂ ਉੱਤਰੀ ਭਾਰਤ ਦੇ ਵਿੱਚ ਖੋਲ੍ਹ ਚੁੱਕੀ ਹੈ ਕਲੀਨਿਕਲ ਲੈਬਸ। ਅੱਜ ਇੱਥੇ ਇੱਕ ਕਲੀਨਿਕਲ ਲੈਬ ਦਿੱਤੀ ਗਈ ਆ, ਬਕਾਇਦਾ ਜਿਹੜੀ ਆ ਆਧੁਨਿਕ ਮਸ਼ੀਨਰੀ, ਜਿਹੜੀ ਲੇਟੈਸਟ ਮਸ਼ੀਨਰੀ ਆ, ਉਹ ਦਿੱਤੀ ਗਈ ਹੈ, ਸਥਾਪਿਤ ਕੀਤੀ ਗਈ ਆ। ਲੈਬ ਅੱਜ ਤੋਂ ਚਾਲੂ ਹੋ ਚੁੱਕੀ ਆ। ਇਹਦੇ ਨਾਲ ਹੀ ਸੰਸਥਾ ਵੱਲੋਂ ਬੇਨਤੀ ਸੀਗੀ ਕਿ ਇੱਥੇ ਸਿਲਾਈ ਸੈਂਟਰ ਤੇ ਕੰਪਿਊਟਰ ਸੈਂਟਰ ਛੋਟੇ ਛੋਟੇ ਯਤਨਾਂ ਦੀ ਲੋੜ ਆ, ਉਹ ਵੀ ਓਬਰਾਏ ਸਾਹਿਬ ਨੇ ਯੈਸ ਕਰਤੀ ਆ ਕਿ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਬੱਤ ਦਾ ਭਲਾ ਟਰੱਸਟ ਵੱਲੋਂ ਇੱਥੇ ਖੋਲ੍ਹ ਦਿੱਤਾ ਜਾਵੇਗਾ। ਸੋ ਮੈਂ ਸਮਝਦਾ ਕਿ ਇਸ ਖਿੱਤੇ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਕੰਮ ਕਰਨ ਵਾਲੀ ਸੰਸਥਾ ਆ, ਉਹ ਆਪਣੇ ਆਪ ਦੇ ਵਿੱਚ ਚਾਨਣ ਮਨਾਰੇ ਵਾਂਗ ਕੰਮ ਕਰਦੀ ਹੈ, ਜਿਹੜਾ ਇਸ ਇਲਾਕੇ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਲੋੜਵੰਦਾਂ ਨੂੰ ਖਾਸ ਕਰਕੇ ਜਿੱਥੇ ਧਾਰਮਿਕ ਖੇਤਰ ਦੇ ਵਿੱਚ ਜਾਂ ਗੁਰਮਤਿ ਦੇ ਖੇਤਰ ਦੇ ਵਿੱਚ ਉਹ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਸੇਧ ਦੇ ਰਹੇ ਨੇ, ਉੱਥੇ ਨਾਲ ਹੀ ਉਹਨਾਂ ਦੇ ਭਵਿੱਖ ਨੂੰ ਲੈ ਕੇ ਵੀ ਚੰਗੀ ਸੇਧ ਜਿਹੜੀ ਆ ਉਹ ਇਹ ਦੇਣ ਦਾ ਕੰਮ ਕਰੂਗੀ ਇਹ। ਤੇ ਸਰਬੱਤ ਦਾ ਭਲਾ ਟਰੱਸਟ ਵੱਲੋਂ ਜਿੰਨਾ ਕੁ ਯੋਗਦਾਨ ਬਣਦਾ, ਉਹ ਜਿੰਨੀ ਮਦਦ ਇਹਨਾਂ ਦੀ ਹੋ ਸਕਦੀ ਹੋਈ, ਓਬਰਾਏ ਸਾਹਿਬ ਨੇ ਭਰੋਸਾ ਦਿਵਾਇਆ ਕਿ ਉਹ ਜ਼ਰੂਰ ਕਰਨ।